ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਲੂਟ ਕਰਾਂਗੀ ਉਹਨਾਂ ਫਾਦਰਸ ਨੂੰ ਵੀ ਜਿਨ੍ਹਾਂ ਨੇ ਆਪਣੀਆਂ ਧੀਆਂ ਨੂੰ ਇਸ ਲਾਇਕ ਸਮਝਿਆ, ਉਹਨਾਂ ਨੇ ਉਹਨਾਂ ਦੇ ਜਜ਼ਬਿਆਂ ਨੂੰ ਸਮਝਿਆ, ਉਹਨਾਂ ਨੂੰ ਅੱਜ ਇੱਕ ਮੌਕਾ ਦਿੱਤਾ ਤੇ ਅੱਜ ਇਸ ਲੈਵਲ ਤੱਕ ਇਹਨਾਂ ਬੱਚਿਆਂ ਨੂੰ ਖੇਲਣ ਜਾਣ ਵਾਸਤੇ।
ਲੁਧਿਆਣਾ ਕ੍ਰਿਕਟ ਐਸੋਸੀਏਸ਼ਨ 'ਚ ਪਹਿਲੀ ਵਾਰ ਹੋਇਆ ਇਸ ਤਰ੍ਹਾਂ ਬੱਚਿਆਂ ਨੂੰ ਆਪਾਂ ਇੱਕ ਗੈਦਰਿੰਗ ਕਰਕੇ ਆਰਗੈਨਿਕ ਸੈਲੀਬ੍ਰੇਟ ਕੀਤਾ।
ਕ੍ਰਿਕਟ ਟੀਮ ਦਾ ਕੈਪਟਨ, ਮਹਿਲਾ ਕੈਪਟਨ ਇਸੋਂ ਨਿਕਲੂਗੀ?
ਦੇਖੋ, ਜਿੱਦਾਂ ਮਿਹਨਤ ਕਰ ਰਹੀਆਂ ਬੱਚੀਆਂ, ਮੇਰੇ ਹਿਸਾਬ ਨਾਲ ਹੋਪਸ ਹੋਊਗਾ ਜੀ।
ਬੱਚਿਆਂ ਨੇ ਬਹੁਤ ਅੱਛਾ ਪਰਫੋਰਮ ਕੀਤਾ, ਹਾਰ ਜਿੱਤ ਲਿਖੀ ਹੈ, ਪਰ ਬੱਚਿਆਂ ਨੇ ਬਹੁਤ ਅੱਛਾ ਪਰਫੋਰਮ ਕੀਤਾ। ਕਿਤੇ ਥੋੜ੍ਹੀ ਬਹੁਤ ਸਾਡੇ ਤੋਂ ਵੀ ਚੁੱਕ ਰਹਿ ਗਈ, ਉਹ ਅਸੀਂ ਅੱਗੇ ਪੂਰੀ ਕਰਾਂਗੇ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Ludhiana District Cricket Association ਦਾ ਇੱਕ ਬਹੁਤ ਵੱਡਾ ਉਪਰਾਲਾ, ਜਿਹਦਾ ਪਿਛਲੇ ਦਿਨੀ ਲੁਧਿਆਣਾ ਦੇ GRD academy ਵਿੱਚ ਉਹਨਾਂ ਬੱਚਿਆਂ ਨੇ ਟ੍ਰਾਇਲ ਕਰਾਇਆ ਸੀ, ਲੜਕੀਆਂ ਦੇ ਖਾਸ ਕਰਕੇ ਅੰਡਰ 19 ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਡਿਸਟ੍ਰਿਕਟ ਲੈਵਲ ਦੇ ਮੈਚ ਖੇਲੇ ਸੀ। ਤਾਂ ਅੱਜ ਉਹਨਾਂ ਦੇ ਖਾਸ ਕਰਕੇ ਲੜਕੀਆਂ ਦੀ ਹੌਸਲਾ ਅਫਜ਼ਾਈ ਵਾਸਤੇ ਅੱਜ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ। ਤਾਂ ਇਹ ਬਹੁਤ ਵੱਡੀ ਇੱਕ ਐਨਕਰੇਜਮੈਂਟ ਹੁੰਦੀ ਆ ਉਹਨਾਂ ਪਲੇਅਰ ਵਾਸਤੇ ਜਿਹੜੇ ਆਉਣ ਵਾਲੇ ਸਮੇਂ 'ਚ ਹੁਣ ਪੰਜਾਬ ਦਾ ਨਾਮ ਆਉਣ ਵਾਲੇ ਕ੍ਰਿਕਟ 'ਚ ਨਾਮ ਰੋਸ਼ਨ ਕਰਨਗੇ। ਤਾਂ ਮੇਰੇ ਨਾਲ ਮੌਜੂਦ ਹੈ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰ ਜੁਗਲ ਮੈਡਮ। ਮੈਡਮ, ਕਹਿੰਦੇ ਲੜਕੀਆਂ ਹਮੇਸ਼ਾ ਮਾਰਾ, ਤੁਸੀਂ ਖੁਦ ਪੰਜਾਬ ਦੇ ਪਹਿਲਾ ਮੇਅਰ ਹੋ, ਕਿਸ ਤਰ੍ਹਾਂ ਦੀ ਬਹੁਤ ਵੱਡਾ ਉਪਰਾਲਾ Ludhiana District Cricket Association ਦਾ?
ਵਾਕਈ ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ ਜਦੋਂ ਅਸੀਂ ਦੇਖਦੇ ਹਾਂ ਕਿ ਅੱਜ ਸਮਾਜ ਸਾਡਾ ਤਰੱਕੀ ਵੱਲ ਵੱਧ ਰਿਹਾ ਹੈ। ਅੱਜ ਸਮਾਜ ਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਕਿ ਇਹ ਲੜਕੀ ਹੈ ਜਾਂ ਲੜਕਾ ਹੈ। ਨਾਰਮਲੀ ਜਿਹੜਾ ਇੱਕ ਬਦਨੁਮਾ ਦਾਗ ਲੱਗਦਾ ਸੀ ਕਿ ਮਰਦ ਪ੍ਰਧਾਨ ਦੇਸ਼ ਹੈ ਜਾਂ ਮਰਦ ਪ੍ਰਧਾਨ ਸਮਾਜ ਹੈ, ਜਿੱਥੇ ਲੜਕੀਆਂ ਨੂੰ ਘਰੋਂ ਨਿਕਲਣਾ ਔਖਾ ਹੁੰਦਾ ਸੀ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਲੂਟ ਕਰਾਂਗੀ ਉਹਨਾਂ ਫਾਦਰਸ ਨੂੰ ਵੀ ਜਿਨ੍ਹਾਂ ਨੇ ਆਪਣੀਆਂ ਧੀਆਂ ਨੂੰ ਇਸ ਲਾਇਕ ਸਮਝਿਆ, ਉਹਨਾਂ ਨੇ ਉਹਨਾਂ ਦੇ ਜਜ਼ਬਿਆਂ ਨੂੰ ਸਮਝਿਆ, ਉਹਨਾਂ ਨੂੰ ਅੱਜ ਇੱਕ ਮੌਕਾ ਦਿੱਤਾ ਤੇ ਅੱਜ ਇਸ ਲੈਵਲ ਤੱਕ ਇਹਨਾਂ ਬੱਚਿਆਂ ਨੂੰ ਖੇਲਣ ਜਾਣ ਵਾਸਤੇ।
ਉਸ ਤੋਂ ਵੀ ਵੱਧ ਕੇ ਜੋ ਐਸੋਸੀਏਸ਼ਨ LDCA, ਜਿਹੜੀ ਲੁਧਿਆਣਾ ਦੀ ਖਾਸ ਤੌਰ ਤੇ ਕ੍ਰਿਕਟ ਐਸੋਸੀਏਸ਼ਨ ਹੈ, ਉਹਦੇ ਕੋਚ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਖਾਸ ਤੌਰ ਤੇ ਉਹਨਾਂ ਦਾ ਧੰਨਵਾਦ ਕਿ ਉਹਨਾਂ ਨੇ ਅੱਜ ਲੁਧਿਆਣੇ ਦੇ ਉਹ ਹੀਰੇ, ਲੁਧਿਆਣੇ ਦਾ ਉਹ ਪੋਟੈਂਸ਼ੀਅਲ ਜਗ ਜ਼ਾਹਿਰ ਕੀਤਾ ਹੈ, ਜਿਹੜਾ ਸ਼ਾਇਦ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਬੰਦ ਹੋ ਕੇ ਰਹਿ ਜਾਣਾ ਸੀ। ਸੋ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਔਰ ਇੱਕ ਆਸ਼ਵਾਸਨ ਵੀ ਹੈ ਵੀ ਜਿੱਥੇ ਕਿਤੇ ਵੀ, not only for girls, even same is for boys also, ਵੀ ਜਿੱਥੇ ਕਿਤੇ ਵੀ ਸਾਡੀ ਜ਼ਰੂਰਤ ਪਏਗੀ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਅਸੀਂ ਹਰ ਪੈਰ ਤੇ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਹੁਨਰ ਹੈ ਇਹ ਕਿਤੇ ਗੁੰਮ ਨਾ ਹੋ ਜਾਵੇ ਔਰ ਇਹ ਇਸ ਤਰੀਕੇ ਦੇ ਨਾਲ ਨਿਖਰ ਕੇ ਸ਼ਾਈਨ ਕਰੇ ਕਿ ਲੁਧਿਆਣੇ ਸ਼ਹਿਰ ਦਾ ਨਾਂ ਜਿਹੜਾ ਬਾਕੀ ਹੋਰ ਬਹੁਤ ਚੀਜ਼ਾਂ ਵਾਸਤੇ ਸ਼ਾਈਨ ਕਰਦਾ ਹੈ, ਇਹਨਾਂ ਬੱਚਿਆਂ ਦੇ ਨਾਲ ਨਾਲ ਸ਼ਾਈਨ ਹੋਵੇ।
ਬਹੁਤ ਬਹੁਤ ਸ਼ੁਕਰੀਆ। ਸੋ ਮੇਰੇ ਨਾਲ ਮੌਜੂਦ ਹੈ ਤਮ ਚੇਅਰਮੈਨ ਸਨੀ ਖੋਸਲਾ। ਖੋਸਲਾ ਸਾਹਿਬ, ਬਹੁਤ ਵੱਡਾ ਉਪਰਾਲਾ ਆ, ਜਿੱਦਾਂ ਮੈਡਮ ਨੇ ਕਿਹਾ, ਇੱਕ ਤੁਹਾਡੇ ਵੱਲੋਂ ਵੀ ਬਹੁਤ ਵੱਡਾ ਇੱਕ ਉਪਰਾਲਾ ਵੀ ਹੈਗਾ। ਲੱਗਦਾ ਵੀ ਹੁਣ ਆਉਣ ਵਾਲੀ ਲੜਕੀਆਂ ਦੇ, ਜਿੱਦਾਂ ਮੈਡਮ ਖੁਦ ਮੇਅਰ ਹੈ ਔਰ ਪੰਜਾਬ ਦੇ ਪਹਿਲੇ ਮੇਅਰ ਆ, ਲੜਕੀਆਂ ਨੂੰ ਬੜਾ ਤੁਸੀਂ ਅੱਜ ਮਾਨ ਸਨਮਾਨ ਦਿੱਤਾ ਵੀ ਆਉਣ ਵਾਲੇ ਸਮੇਂ ਹੁਣ ਪੰਜਾਬ ਦੇ ਵਿੱਚ ਇਹ ਨਹੀਂ ਕੁੜੀਆਂ ਕੱਲ੍ਹ ਕੈਪਟਨ ਹੋਣਗੀਆਂ।
ਹਾਂਜੀ। ਨਹੀਂ, ਦੇਖੋ ਜੀ, ਇਹਦੇ ਵਿੱਚ ਆਪਣਾ ਜੋ ਅੱਜ ਅਸੀਂ ਉਪਰਾਲਾ ਕੀਤਾ, ਫਸਟ ਟਾਈਮ ਹੋਇਆ ਹੈ, ਤੋ ਰਨਰ ਅਪ ਰਹੀਆਂ ਲੜਕੀਆਂ, ਲੇਕਿਨ ਚਲੋ ਆਪਾਂ ਉਹਨਾਂ ਦਾ ਚਾਹੁੰਦੇ ਵੀ ਮਨੋਬਲ ਹੋਰ ਵਧੇ। ਸੋ ਹੁਣ ਜਿਹੜਾ ਆਪਣਾ ਸੀਨੀਅਰ ਲੜਕੀਆਂ ਦਾ ਮੈਚ ਹੈ ਵਨਡੇ ਦਾ, ਤੋ ਮੈਡਮ ਨੂੰ ਇਸੀ ਕਾਰਨ ਬੁਲਾਇਆ ਸੀਗਾ ਅਸੀਂ ਵੀ ਆਪਣਾ ਉਹ ਆਪਣਾ ਜਿਸ ਤਰ੍ਹਾਂ ਵੀ ਲੜਕੀਆਂ ਨੂੰ ਪਤਾ ਲੱਗੇ ਵੀ ਅੱਗੇ ਵੀ ਸਾਡੇ ਨਾਲ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਸਬ ਕਮੇਟੀ ਨਾਲ ਸਾਥ ਦਿੰਦੀ ਹੈ, ਸਪੋਰਟ ਦਿੰਦੀ ਹੈ, ਪ੍ਰਸ਼ਾਸਨ ਸਪੋਰਟ ਦਿੰਦਾ ਹੈ। ਤੋ ਬਹੁਤ ਵਧੀਆ ਰਿਹਾ, ਬੱਚਿਆਂ ਨੂੰ ਬਹੁਤ ਇਹ 'ਚ ਖੁਸ਼ੀ ਹੈ ਔਰ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ 'ਚ ਪਹਿਲੀ ਵਾਰ ਹੋਇਆ ਇਸ ਤਰ੍ਹਾਂ ਬੱਚਿਆਂ ਨੂੰ ਆਪਾਂ ਇੱਕ ਗੈਦਰਿੰਗ ਕਰਕੇ ਆਰਗੈਨਿਕ ਸੈਲੀਬ੍ਰੇਟ ਕੀਤਾ ਜੀ।
ਕਿਸ ਤਰ੍ਹਾਂ ਦੇਖਦੇ ਹੋ, ਲੱਗਦਾ ਵੀ ਹੁਣ ਇਹ ਲੁਧਿਆਣਾ ਵਿੱਚ ਹੁਣ ਆਉਣ ਵਾਲੀ ਕ੍ਰਿਕਟ ਟੀਮ ਦਾ ਕੈਪਟਨ, ਮਹਿਲਾ ਕੈਪਟਨ ਇੱਥੋਂ ਨਿਕਲੂਗੀ?
ਦੇਖੋ, ਜਿੱਦਾਂ ਮਿਹਨਤ ਕਰ ਰਹੀਆਂ ਬੱਚੀਆਂ, ਮੇਰੇ ਹਿਸਾਬ ਨਾਲ ਹੋਪਸ ਹੋਊਗਾ ਜ਼ਰੂਰ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ Ludhiana District Cricket Association ਦੇ ਚੇਅਰਮੈਨ ਤੇ ਸਬ ਕਮੇਟੀ ਦੇ ਮੈਂਬਰ ਨਾਲ ਮੌਜੂਦ ਸੀ ਜਿਹੜੇ ਸਨੀ ਖੋਸਲਾ ਜੀ। ਅੱਜ ਵਿਸ਼ੇਸ਼ ਤੌਰ ਤੇ ਅੱਜ ਉਹਨਾਂ ਲੜਕੀਆਂ ਦਾ ਮਾਨ ਸਨਮਾਨ ਕੀਤਾ ਗਿਆ ਜਿਨ੍ਹਾਂ ਨੇ ਪਿਛਲੇ ਦਿਨੀ ਲੁਧਿਆਣਾ ਵਿੱਚ ਹੀ ਕ੍ਰਿਕਟ ਲੈਵਲ ਤੇ ਆਪਣਾ ਇੱਕ ਨਾਮ, ਪੰਜਾਬ ਦੇ ਜ਼ਿਲ੍ਹਿਆਂ ਵਿੱਚ ਨਾਮ ਰੋਸ਼ਨ ਕੀਤਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਖਿਡਾਰਨਾਂ ਵਿੱਚੋਂ ਹੀ ਆਉਣ ਵਾਲੀ ਦੇਸ਼ ਦੀ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ ਵੀ ਬਣ ਸਕਦੀ ਹੈ। ਸੋ ਮੌਜੂਦਾ ਮੇਰੇ ਨਾਲ ਉਹ ਖਿਡਾਰਨਾਂ ਜਿਨ੍ਹਾਂ ਨੇ Ludhiana District Association Cricket Association ਦਾ ਨਾਮ ਰੋਸ਼ਨ ਕੀਤਾ ਤੇ ਤਮਾਮ ਉਹ ਲੜਕੀਆਂ ਤਾਂ ਜਿਹੜੇ ਅੰਡਰ 90 ਕ੍ਰਿਕਟ 'ਚ ਖੇਲ ਕੇ ਅੰਮ੍ਰਿਤਸਰ ਲੁਧਿਆਣਾ ਫਾਈਨਲ ਮੈਚ ਹੋਇਆ ਸੀ, ਬੇਸ਼ੱਕ ਇਹ ਦੂਸਰੇ ਨੰਬਰ ਤੇ ਰਹੇ, ਲੇਕਿਨ ਕਿਤੇ ਆ ਕੇ Ludhiana District Cricket Association ਦੇ ਇਹ ਉਪਰਾਲਾ ਸਦਕਾ ਹੀ ਇਹ ਅੱਜ ਇਸ ਮੁਕਾਮ ਤੱਕ ਪਹੁੰਚ ਗਏ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਨਾਮ ਕ੍ਰਿਕਟ ਵਿੱਚ ਰੋਸ਼ਨ ਕਰਨਗੇ। ਕੀ ਨਾਮ ਤੁਹਾਡਾ ਜੀ?
दिव्या राजपूत।
ਕਿਸ ਤਰ੍ਹਾਂ ਦੇਖਦੇ ਹੋ, ਬੜਾ ਫਸਵਾਂ ਮੁਕਾਬਲਾ ਸੀ ਅੰਡਰ 90, ਕਿੱਦਾਂ ਦਾ ਉਪਰਾਲਾ ਰਿਹਾ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਲੁਧਿਆਣਾ ਦੇ?
अच्छा था, मतलब बहुत सपोर्ट किया एलडीसी ने हमको। फाइनल हम जीत सकते थे, ਜਿੱਤ ਸਕਦੇ ਸੀ, ਬਟ ਐਟ the and ਅਸੀਂ ਹਾਰ ਗਏ।
ਪੰਜਾਬੀ।
ਕਿੰਨੀ ਕੁ ਮਿਹਨਤ ਕਰਨੀ ਪਈ ਸੀ? ਤੁਸੀਂ ਐਸਾ ਟ੍ਰਾਇਲ ਵੀ, ਮੈਂ ਦੱਸਿਆ ਤੁਸੀਂ ਟ੍ਰਾਇਲ ਵੀ ਕੀਤੇ ਸੀ, ਕਿੰਨੇ ਦਿਨ ਤੁਸੀਂ ਟ੍ਰਾਇਲ ਕਰਦੇ ਰਹੇ ਹੋ, ਕਿੰਨੇ ਦਿਨਾਂ ਤੁਹਾਡੀ ਸਿਲੈਕਸ਼ਨ ਹੋਈ ਸੀ ਇੱਥੇ?
हमारा एक मंथ पूरा ट्रायल, ट्रायल कह रही हूँ, प्रैक्टिस चली थी, तो हमने बहुत सारा मतलब इकट्ठे as a team hard work किया था, तो अच्छा रहा था, मतलब गुड कंपटीशन था, अच्छा हार्ड वर्क किया हमने।
ਕਹਿੰਦੇ ਫਸਵਾਂ ਮੁਕਾਬਲਾ ਸੀ ਅੰਮ੍ਰਿਤਸਰ ਤੁਹਾਡੇ ਲੁਧਿਆਣਾ ਦੇ ਵਿੱਚ, ਕੀ ਕਮੀ ਰਹਿ ਗਈ ਜਿਹੜੇ ਤੁਸੀਂ ਦੂਜੇ ਨੰਬਰ ਤੇ ਆਏ? ਕੀ ਹੁਣ ਅੱਗੇ ਤੁਹਾਡੀ ਤਿਆਰੀ ਰਹੂਗੀ ਅੱਗੇ ਵਾਸਤੇ?
ਕਮੀ ਤਾਂ ਸਭ ਨੇ ਹਾਰਡ ਵਰਕ ਕੀਤਾ ਹੈ ਕਿ ਕਮੀ ਤਾਂ ਸਾਡੀ ਥੋੜ੍ਹੀ ਬਹੁਤ ਹੋ ਜਾਂਦੀ ਹੈ, ਠੀਕ ਹੈ, ਕਿਤੇ ਨਾ ਕਿਤੇ, ਬਟ ਦੋਨੋਂ ਵਧੀਆ ਟੀਮਾਂ ਸੀਗੀਆਂ, ਉਹਨਾਂ ਨੇ ਕਿਤੇ ਨਾ ਕਿਤੇ ਕਿਸੇ ਪੁਆਇੰਟ 'ਤੇ ਵਧੀਆ ਕਰਤਾ ਹੋਣਾ ਤਾਂ ਕਰਕੇ। ਪਰ ਇੱਦਾਂ ਦਾ ਵਧੀਆ ਰਹੇਗੀ, ਅਗਲੇ ਸਾਲ ਵੀ ਸਾਡੀ ਟੀਮ ਵਧੀਆ ਉੱਭਰ ਕੇ ਹੀ ਆਏਗੀ, ਇਸ ਗਲਤੀਆਂ ਤੋਂ ਸਿੱਖੇਗੀ ਅਤੇ ਆਲ ਦਾ ਬੈਸਟ।
ਬੋਲਿੰਗ ਵਧੀਆ ਰਹੀ ਸੀ ਉਹਨਾਂ ਦੀ ਜਾਂ ਬੈਟਿੰਗ ਸਹੀ ਰਹੀ ਸੀ ਉਹਨਾਂ ਦੀ ਅੰਮ੍ਰਿਤਸਰ ਵਾਲਿਆਂ ਦੀ?
ਉਹਨਾਂ ਦੀ ਪਟਿਆਲਾ।
ਪਟਿਆਲਾ ਸੀ।
ਪਟਿਆਲਾ।
ਅੱਛਾ, ਕੀ ਰਹੀ ਸੀ ਬੋਲਿੰਗ ਜਾਂ ਬੈਟਿੰਗ?
ਉਹਨਾਂ ਦਾ ਓਵਰਆਲ ਸਭ ਅੱਛਾ ਸੀ, ਸਾਡਾ ਵੀ ਸਭ ਅੱਛਾ ਸੀਗਾ, ਬਸ ਥੋੜ੍ਹਾ ਗੁੱਡ ਕ੍ਰਿਕਟ ਦਾ ਫਰਕ ਪਿਆ ਥੋੜ੍ਹਾ।
ਹਾਂ ਹਾਂ
ਬਾਕੀ ਦੋਨਾਂ ਟੀਮ ਨੇ ਅੱਛਾ ਕੀਤਾ, ਇੱਦਾਂ ਨਹੀਂ ਸੀਗਾ ਕਿ ਪੂਰਾ ਵਨ ਸਾਈਡਡ ਮੈਚ ਸੀਗਾ।
ਹਾਂ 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 ਹਾਂ
ਬਾਕੀ ਥੋੜ੍ਹੀ ਬਾਰਿਸ਼ ਵੀ ਆ ਗਈ, ਤਾਂ ਕਰਕੇ ਥੋੜ੍ਹੇ ਰੂਲਸ ਦੇ ਅਕੋਰਡਿੰਗ ਸਾਨੂੰ ਚੱਲਣਾ ਪੈ ਗਿਆ, ਨਹੀਂ ਤਾਂ ਅੱਛਾ ਮੈਚ ਸੀਗਾ, ਨਿਕਲ ਵੀ ਸਕਦਾ ਸੀ ਮੈਚ, ਦੋਨੋਂ ਸਾਈਡ ਚੱਲ ਰਿਹਾ ਸੀਗਾ। ਬਾਕੀ ਬਾਰਿਸ਼ ਆ ਗਈ, ਥੋੜ੍ਹੇ ਰੂਲਸ ਵਗੈਰਾ ਹੋ ਗਏ ਤਾਂ ਉਹ ਜਿੱਤ ਗਏ। ਬਾਕੀ ਆਲ ਓਵਰ ਅੱਛਾ ਸੀਗਾ ਸਾਰਾ।
ਲੱਗ ਰਿਹਾ ਵੀ ਹੁਣ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਮਿਹਨਤ ਕਰੋਗੇ, ਲੁਧਿਆਣਾ ਨਾਮ ਹੁਣ ਰੋਸ਼ਨ ਹੋਊਗਾ ਅੱਗੇ।
ਹਾਂਜੀ।
ਹਾਂ, ਤੋਂ ਮੇਰਾ ਕੋਚ ਵੀ ਮੌਜੂਦ ਹੈ। ਮੈਡਮ, ਕਿੰਨੀ ਕੁ ਮਿਹਨਤ ਕਰਨੀ ਪਈ ਸੀ ਔਰ ਇਸ ਮੁਕਾਮ ਤੱਕ ਪਹੁੰਚਣਾ? ਕਾਫੀ ਲੜਕੀਆਂ ਨੇ ਮਿਹਨਤ ਕੀਤੀ ਅੰਡਰ 19 ਵਿੱਚ, ਕਾਫੀ ਪਹਿਲਾਂ ਇੱਥੇ ਜਗ੍ਹਾ 'ਤੇ ਟ੍ਰਾਇਲ ਵੀ ਹੋਏ ਸੀ, ਤਾਂ ਲੜਕੀਆਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਸੀ ਇਸ ਦੇ ਵਿੱਚ।
ਹਾਂਜੀ ਸਰ, ਪਹਿਲਾਂ ਟਰਾਇਲ ਹੋਏ ਸੀਗੇ, ਉਸ ਤੋਂ ਬਾਅਦ ਸਾਡੀ ਐਸੋਸੀਏਸ਼ਨ ਦੁਆਰਾ ਪ੍ਰੈਕਟਿਸ ਮੈਚਿਸ ਚੱਲੇ, ਬੱਚਿਆਂ ਦੇ 5-7 ਪ੍ਰੈਕਟਿਸ ਮੈਚ ਹੋਏ। ਉਸ ਤੋਂ ਬਾਅਦ ਮੈਚਿਸ ਲਈ ਗਏ, ਫਿਰ ਅਸੀਂ ਫਾਈਨਲ ਤੱਕ ਪਹੁੰਚ ਗਏ ਸੀ। ਪਟਿਆਲਾ ਤੋਂ ਅਸੀਂ ਲੂਜ਼ ਕਰ ਗਏ। ਬੱਚਿਆਂ ਨੇ ਬਹੁਤ ਅੱਛਾ ਪਰਫੋਰਮ ਕੀਤਾ, ਹਾਰ ਜਿੱਤ ਲਿਖੀ ਹੈ, ਪਰ ਬੱਚਿਆਂ ਨੇ ਬਹੁਤ ਅੱਛਾ ਪਰਫੋਰਮ ਕੀਤਾ। ਕਿਤੇ ਥੋੜ੍ਹੀ ਬਹੁਤ ਸਾਡੇ ਤੋਂ ਵੀ ਚੁੱਕ ਰਹਿ ਗਈ, ਉਹ ਅਸੀਂ ਅੱਗੇ ਪੂਰੀ ਕਰਾਂਗੇ। ਹੁਣ ਸਾਡੇ ਸੀਨੀਅਰ ਸਟਾਰਟ ਹੈ T20, ਉਹਨਾਂ ਦੇ ਨਾਲ ਹੀ ਉਹ ਸ਼ੁਰੂ ਹੋ ਗਿਆ, ਉੱਥੇ ਹੋਰ ਮਿਹਨਤ ਕਰਾਂਗੇ, ਇਹ ਵੀ ਬੱਚੇ ਹੋਰ ਮਿਹਨਤ ਕਰਾਂਗੇ।
ਲੱਗ ਰਿਹਾ ਵੀ ਹੁਣ ਆਉਣ ਵਾਲੇ ਸਮੇਂ 'ਚ ਇਹੀ ਲੜਕੀਆਂ ਹੁਣ ਲੁਧਿਆਣੇ ਨਾਲ ਪੰਜਾਬ ਦਾ ਨਾਮ ਰੋਸ਼ਨ ਕਰਨ ਕ੍ਰਿਕਟ ਦੇ ਵਿੱਚ।
ਬਿਲਕੁਲ ਸਰ, ਬਿਲਕੁਲ। ਆਲਰੇਡੀ ਇਹ ਚਾਰੋਂ ਪੰਜਾਬ ਖੇਲ ਰਹੀਆਂ ਨੇ ਆਲਰੇਡੀ, ਅਤੇ ਅੱਗੇ ਵੀ ਜਾਣਗੇ, ਇੰਡੀਆ ਵੀ ਖੇਲਣਗੇ ਬੱਚੇ। ਅੱਗੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, BCCI ਦਾ ਕੈਂਪ ਲਗਾ ਕੇ ਆਈ ਬੇਟੀ, ਠੀਕ ਹੈ। ਇਹਦੇ 200 ਰਹੇ ਨੇ, 50 ਰਿਹਾ, ਇੱਕ 40 ਰਿਹਾ, ਉਹਦਾ 100, ਇੱਕ 50 ਰਿਹਾ, ਉਹਦੇ 100 ਰਿਹਾ, ਇੱਕ ਵਿਕਟਸ ਲਈਆਂ ਨੇ ਉਹਨੇ ਹਾਈਐਸਟ ਵਿਕਟਸ ਲਈਆਂ ਨੇ। ਹੋਰ ਵੀ ਬੱਚੇ ਸਾਰੇ ਟੀਮ ਸਭ ਨੇ ਬਹੁਤ ਅੱਛਾ ਪਰਫੋਰਮ ਕੀਤਾ। ਬਾਕੀ ਹਾਰ ਜਿੱਤ ਹੈ ਬਣੀ ਹੈ, ਲਾਸਟ ਤੱਕ ਪਹੁੰਚੇ, ਅਸੀਂ ਫਾਈਨਲ ਨਹੀਂ ਲੈ ਸਕੇ, ਪਰ ਫਾਈਨਲ ਤੱਕ ਪਹੁੰਚੇ ਵੀ ਬਹੁਤ ਅੱਛੀ ਗੱਲ ਹੈ ਬੱਚਿਆਂ ਲਈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਉਹ ਕ੍ਰਿਕਟ ਦੀਆਂ ਖਿਡਾਰਨ ਜਿਨ੍ਹਾਂ ਨੇ Ludhiana District Cricket Association ਦੇ ਸੰਨੀ ਖੋਸਲਾ ਦੇ ਜਿਹੜੇ ਚੇਅਰਮੈਨ ਹੈਗੇ ਆ ਸਬ ਕਮੇਟੀ ਦੇ, ਤਾਂ ਵੱਡਾ ਉਪਰਾਲਾ ਸੀ। ਤਾਂ ਇਸੇ ਗਰਾਊਂਡ ਦੇ ਵਿੱਚ, ਇਸੇ ਕੈਂਪਸ ਦੇ ਵਿੱਚ ਪਹਿਲਾਂ ਟ੍ਰਾਇਲ ਹੋਏ ਸੀ ਔਰ ਉਸ ਤੋਂ ਬਾਅਦ ਇੱਕ ਵੱਡੀ ਇੱਕ ਟੀਮ ਬਣੀ। ਉਸ ਤੋਂ ਬਾਅਦ ਇਸੇ ਟੀਮ ਨੇ, ਲੜਕੀਆਂ ਨੇ ਬਾਜੀ ਮਾਰੀ ਹੈ। ਤਾਂ ਬੇਸ਼ੱਕ ਹੁਣ ਹਾਰ ਜਿੱਤ ਦਾ ਫੈਸਲਾ ਸੈਕਿੰਡ ਨੰਬਰ ਹੈ ਕਿ ਕਿਤੇ ਆ ਕੇ ਹੁਣ ਆਉਣ ਵਾਲੇ ਸਮੇਂ 'ਚ ਇਸੇ ਕੈਂਪਸ ਦੇ ਵਿੱਚ, ਯਾਨੀ ਕਿ GRD academy ਦੇ ਕੈਂਪਸ ਦੇ ਵਿੱਚ ਹੋਰ ਹਾਰਡ ਵਰਕ ਕਰਕੇ ਆਉਣ ਵਾਲੇ ਪੰਜਾਬ ਦੀ ਕ੍ਰਿਕਟ ਟੀਮ, ਮਹਿਲਾ ਕ੍ਰਿਕਟ ਟੀਮ ਦਾ ਹਿੱਸਾ ਬਣ ਕੇ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਕੈਮਰਾਮੈਨ ਸਲਮਾਨਾ, ਸੰਦੀਪ ਸ਼ਰਮਾ, Dainik Savera TV, Ludhiana.